ਸਾਰੇ ਹੀ ਸਾਥੀਆਂ ਦਾ ਮੇਰੇ YouTube ਚੈਨਲ ਤੇ ਸਵਾਗਤ ਹੈ। ਦੋਸਤੋ, ਬ੍ਰੇਕਿੰਗ ਨਿਊਜ਼ ਹੈ ਕੈਨੇਡਾ immigration Timeline. ਤੁਹਾਨੂੰ ਦੱਸ ਦਈਏ ਕਿ ਕੈਨੇਡਾ Citizenship, ਇਸ ਤੋਂ ਇਲਾਵਾ P R ਅਤੇ ਵੀਜ਼ਾ ਵਾਸਤੇ ਨਵਾਂ ਪ੍ਰੋਸੈਸਿੰਗ ਟਾਈਮ ਲਾਂਚ ਕੀਤਾ ਗਿਆ ਹੈ। ਕੀ ਰਹੇਗਾ ਪ੍ਰੋਸੈਸਿੰਗ ਟਾਈਮ ਹਰ ਇੱਕ ਫਾਈਲ ਵਾਸਤੇ? ਤਾਂ ਦੋਸਤੋ, ਡਿਟੇਲ ਵਿੱਚ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਹੀ ਨਾਗਰਿਕਾਂ ਤੱਕ ਇਹ ਖਬਰ ਸਮੇਂ ਸਿਰ ਪਹੁੰਚ ਜਾਵੇ ਅਤੇ ਉਹਨਾਂ ਨੂੰ ਇਸ ਜਾਣਕਾਰੀ ਸੰਬੰਧੀ ਪਤਾ ਲੱਗ ਸਕੇ। ਤਾਂ ਦੋਸਤੋ, ਚੱਲਦੇ ਹਾਂ ਜਾਣਕਾਰੀ ਵੱਲ। ਤੁਹਾਨੂੰ ਦੱਸੀਏ, ਕੈਨੇਡਾ ਨੇ ਅਠਾਰਾਂ ਮਾਰਚ ਨੂੰ Citizenship, P R ਅਤੇ ਵੀਜ਼ਾ ਦੀ ਪ੍ਰਕਿਰਿਆ ਵਾਸਤੇ ਸਮੇਂ ਨੂੰ ਅਪਡੇਟ ਕੀਤਾ ਹੈ। immigration, ਰਿਫਿਊਜ਼ੀਜ਼ ਅਤੇ Citizenship Canada ਯਾਨੀ ਕਿ I R C C ਨੇ ਪਹਿਲਾਂ ਹਫ਼ਤਾਵਾਰੀ ਆਧਾਰ ਤੇ ਆਪਣੀ ਪ੍ਰੋਸੈਸਿੰਗ ਸਮੇਂ ਨੂੰ ਅਪਡੇਟ ਕੀਤਾ ਸੀ। I R C C ਹੁਣ ਸਥਾਈ ਨਿਵਾਸ, ਨਾਗਰਿਕਤਾ ਅਤੇ ਪਰਿਵਾਰਕ ਸਪਾਂਸਰਸ਼ਿਪ ਅਰਜ਼ੀਆਂ ਤੇ ਮਹੀਨੇ ਵਿੱਚ ਇੱਕ ਵਾਰ ਅਪਡੇਟ ਪ੍ਰਦਾਨ ਕਰਦਾ ਹੈ। immigration news ਕੈਨੇਡਾ ਨੇ ਰਿਪੋਰਟ ਦਿੱਤੀ ਹੈ ਕਿ ਨਾਗਰਿਕਤਾ ਅਤੇ ਸਥਾਈ ਨਿਵਾਸ ਅਰਜ਼ੀਆਂ ਲਈ ਪ੍ਰਕਿਰਿਆ ਸਮਾਂ ਹੁਣ ਅੱਸੀ ਪਰਸੈਂਟ ਮਾਮਲਿਆਂ ਲਈ ਹੈ। ਤੁਹਾਨੂੰ ਦੱਸ ਦਈਏ ਕਿ I R C C ਨਾਗਰਿਕਤਾ ਦੇਣ ਅਤੇ ਪ੍ਰਵਾਸੀ ਅਤੇ ਸ਼ਰਨਾਰਥੀ ਮਾਮਲਿਆਂ ਦਾ ਪ੍ਰਬੰਧਨ ਕਰਨ ਲਈ ਕੰਮ ਕਰਦਾ ਹੈ। ਰਿਪੋਰਟ ਦੇ ਅਨੁਸਾਰ ਸਮਾਂ ਸੀਮਾਵਾਂ ਅੰਦਾਜ਼ੇ ਹਨ ਅਤੇ ਇਹ ਦਰਸਾਉਂਦੇ ਹਨ ਕਿ I R C C ਨੂੰ ਇੱਕ ਖਾਸ ਕਿਸਮ ਦੀਆਂ ਜ਼ਿਆਦਾਤਰ ਪੂਰੀਆਂ ਅਰਜ਼ੀਆਂ ਦੀ ਪ੍ਰਕਿਰਿਆ ਕਰਨ ਲਈ ਕਿੰਨਾ ਸਮਾਂ ਲੱਗਦਾ ਹੈ। ਪ੍ਰੋਸੈਸਿੰਗ ਸਮਾਂ ਰੇਖਾ ਉਸ ਦਿਨ ਤੋਂ ਸ਼ੁਰੂ ਹੁੰਦੀ ਹੈ ਜਦੋਂ I R C C ਪੂਰੀ ਅਰਜ਼ੀ ਪ੍ਰਾਪਤ ਕਰਦਾ ਹੈ ਅਤੇ ਜਦੋਂ ਇਹ ਆਪਣਾ ਅੰਤਿਮ ਫੈਸਲਾ ਦਿੰਦਾ ਹੈ ਤਾਂ ਇਹ ਸਮਾਂ ਖਤਮ ਹੁੰਦਾ ਹੈ। ਤਾਂ ਤੁਹਾਨੂੰ ਦੱਸ ਦਈਏ, ਅਸਲ ਸਮਾਂ ਸੀਮਾ ਇਸ ਗੱਲ 'ਤੇ ਨਿਰਭਰ ਕਰੇਗਾ ਕਿ ਕਿੰਨੀਆਂ ਅਰਜ਼ੀਆਂ ਲੰਬਿਤ ਹਨ ਜਾਂ ਕਿ ਸਵਾਲ ਵਿੱਚ ਅਰਜ਼ੀ ਗੁੰਝਲਦਾਰ ਹੈ। ਜੇਕਰ ਤੁਹਾਡੀ ਅਰਜ਼ੀ ਅਧੂਰੀ ਹੈ ਤਾਂ ਇਸ ਵਿੱਚ ਦੇਰੀ ਹੋ ਸਕਦੀ ਹੈ ਜਾਂ ਫਿਰ ਅਰਜ਼ੀ ਵਾਪਸ ਵੀ ਕੀਤੀ ਜਾ ਸਕਦੀ ਹੈ। ਕੈਨੇਡੀਅਨ Citizenship ਅਤੇ P R ਲਈ ਪ੍ਰਕਿਰਿਆ ਸਮਾਂ: Citizenship ਗ੍ਰਾਂਟ ਵਾਸਤੇ ਨੌਂ ਮਹੀਨੇ, Citizenship ਸਰਟੀਫਿਕੇਟ ਵਾਸਤੇ ਚਾਰ ਮਹੀਨੇ, Citizenship ਤਿਆਗਣ ਵਾਸਤੇ ਦਸ ਮਹੀਨੇ, Citizenship ਰਿਕਾਰਡ ਦੀ ਖੋਜ ਕਰਨ ਵਾਸਤੇ ਸੋਲਾਂ ਮਹੀਨੇ, ਗੋਦ ਲਏ ਵਿਅਕਤੀਆਂ ਲਈ ਨਾਗਰਿਕਤਾ ਭਾਗ ਇੱਕ ਨੌਂ ਮਹੀਨੇ, ਭਾਗ ਦੋ ਜਟਿਲਤਾ ਦੇ ਅਨੁਸਾਰ ਬਦਲਦਾ ਹੈ। ਨਵਾਂ ਪੀ ਆਰ ਕਾਰਡ ਸੋਲਾਂ ਦਿਨ ਦੇ ਵਿੱਚ, ਪੀ ਆਰ ਕਾਰਡ ਰੀਨਿਊ ਕਰਨ ਵਾਸਤੇ ਚੌਦਾਂ ਦਿਨ। ਇਸ ਤੋਂ ਇਲਾਵਾ ਵਿਜ਼ਟਰ ਵੀਜ਼ਾ ਕੈਨੇਡਾ ਦੇ ਬਾਹਰੋਂ ਜੇ ਲੈਣਾ ਹੈ ਤਾਂ ਤਿਰਾਸੀ ਦਿਨ, ਵਿਜ਼ਟਰ ਵੀਜ਼ਾ ਕੈਨੇਡਾ ਦੇ ਅੰਦਰ ਹੀ ਪੰਦਰਾਂ ਦਿਨ, ਵਿਜ਼ਟਰ ਐਕਸਟੈਂਸ਼ਨ ਯਾਨੀ ਕਿ ਵਿਜ਼ਟਰ ਕਾਰਡ ਇੱਕ ਸੌ ਉੱਨੀ ਦਿਨ ਦੇ ਵਿੱਚ, ਸੁਪਰ ਵੀਜ਼ਾ ਮਾਤਾ ਪਿਤਾ ਜਾਂ ਦਾਦਾ ਦਾਦੀ ਵਾਸਤੇ ਇੱਕ ਸੌ ਤੇਤੀ ਦਿਨ, ਸਟੱਡੀ ਪਰਮਿਟ ਕੈਨੇਡਾ ਤੋਂ ਬਾਹਰ ਪੰਦਰਾਂ ਹਫ਼ਤੇ, ਸਟੱਡੀ ਪਰਮਿਟ ਕੈਨੇਡਾ ਦੇ ਅੰਦਰ ਤਿੰਨ ਹਫ਼ਤੇ, ਸਟੱਡੀ ਪਰਮਿਟ ਵਿੱਚ ਵਾਧਾ ਇੱਕ ਸੌ ਚੌਦਾਂ ਦਿਨ, ਵਰਕ ਪਰਮਿਟ ਕੈਨੇਡਾ ਦੇ ਬਾਹਰੋਂ ਵੀਹ ਹਫ਼ਤੇ, ਗੈਰ ਜ਼ਰੂਰੀ ਕਿੱਤਿਆਂ ਲਈ ਵੱਧ ਵੀ ਹੋ ਸਕਦੇ ਨੇ। ਕੈਨੇਡਾ ਦੇ ਅੰਦਰੋਂ ਵਰਕ ਪਰਮਿਟ ਸ਼ੁਰੂਆਤੀ ਅਤੇ ਵਧਾਇਆ ਹੋਇਆ ਇੱਕ ਸੌ ਗਿਆਰਾਂ ਦਿਨ, ਮੌਸਮੀ ਖੇਤੀਬਾੜੀ ਪ੍ਰੋਗਰਾਮ ਅਧੀਨ ਬਾਰਾਂ ਦਿਨ। ਇਸ ਤੋਂ ਇਲਾਵਾ ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ ਮੌਜੂਦਾ ਸੀਜ਼ਨ ਦੇ ਵਿੱਚ ਦੋ ਹਫ਼ਤੇ ਦਾ ਸਮਾਂ ਲੱਗਦਾ ਹੈ। ਇਲੈਕਟ੍ਰੋਨਿਕ ਯਾਤਰਾ ਦਾ ਅਧਿਕਾਰ ਪੰਜ ਮਿੰਟ ਦੇ ਵਿੱਚ। ਧਿਆਨ ਦੇਣਾ ਮਹੱਤਵਪੂਰਨ ਹੈ ਕਿ ਕੁਝ ਈ ਟੀ ਏ ਅਰਜ਼ੀਆਂ ਦੀ ਪ੍ਰਕਿਰਿਆ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ। ਅਜਿਹੇ ਬਿਨੈਕਾਰਾਂ ਨੂੰ ਬਹੱਤਰ ਘੰਟਿਆਂ ਦੇ ਅੰਦਰ ਪ੍ਰਕਿਰਿਆ ਦੇ ਅਗਲੇ ਪੜਾਅ ਬਾਰੇ ਇੱਕ ਈਮੇਲ ਪ੍ਰਾਪਤ ਹੁੰਦੀ ਹੈ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਹੋਵੇਗੀ। ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.